ਬਾਣੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਅਸੀਂ ਕੂੜੇ ਦੇ ਢੇਰ ਤੇ ਖੜੇ ਆ। ਦੇਖੋ ਕਰਾ, ਜਿਹੜਾ ਲੁਧਿਆਣਾ ਨਗਰ ਨਿਗਮ ਹੈਗਾ ਵਾ, ਉੱਥੋਂ ਦੇ ਮੇਅਰ ਕਹਿੰਦੇ ਨੇ, ਐਮਸੀ ਕਹਿੰਦੇ ਨੇ ਵੀ ਸੜਕਾਂ ਤੇ ਕੂੜਾ ਨਾ ਸਿੱਟੋ, ਪਰ ਸਾਡੇ ਜਿਹੜੇ ਹੈਗੇ ਆ ਇੱਥੇ ਇਹ ਕਮੇਟੀ ਵਾਲੇ, ਉਹ ਸੜਕਾਂ ਤੇ ਕੂੜਾ ਆਪ ਹੀ ਸੱਟ ਰਹੇ ਆ। ਲੁਧਿਆਣੇ ਦਾ ਆਰਡਰ ਦਿੱਤੇ ਜਾਂਦੇ ਵੀ ਲੋਕਾਂ ਨੂੰ ਕਹਿੰਦੇ ਆ ਵੀ ਸੜਕਾਂ ਤੇ ਨਾ ਸਿੱਟੋ, ਤੇ ਸਾਡੇ ਤਾਂ ਆਹ ਜਿਹੜੇ ਹੈਗੇ ਆ ਨਗਰ ਕਮੇਟੀ ਵਾਲੇ ਆਪ ਹੀ ਸਿੱਟਿਆ। ਦੇਖੋ ਕੂੜੇ ਦੇ ਢੇਰ ਆ, ਦੇਖੋ ਆਹ ਦੇਖੋ। ਅੱਜ ਜਦੋਂ ਸਾਡੇ ਸ਼ਹਿਰ ਨੂੰ ਸਫਾਈ ਦਾ ਅਵਾਰਡ ਮਿਲਿਆ ਹੋਇਆ ਵਾ, ਆਪਾਂ ਰਾਏਕੋਟ ਰੋਡ ਤੇ ਜਾਂਦੇ ਹਾਂ, ਉੱਥੇ ਕੂੜਾ ਵਾ। ਆਹ ਆਪਾਂ ਜਗਰਾਉਂ ਰੋਡ ਤੇ ਜਾਂਦੇ ਹਾਂ, ਉੱਧਰ ਕੂੜਾ ਵਾ। ਇੱਧਰਲੇ ਪੁਲ ਦੇ ਉਰਲੇ ਪਾਸੇ ਕੂੜਾ ਵਾ, ਆ ਪਰਲੇ ਪਾਸੇ ਕੂੜਾ ਪਿਆ ਵਾ। ਇੱਥੇ ਕੂੜਿਆਂ ਦੇ ਢੇਰ ਬਣ ਜਾਣੇ ਆ। ਜੇ ਇਹਨਾਂ ਨੇ ਇੱਥੇ ਡੰਪ ਲਾਇਆ ਵਾ, ਘੱਟੋ ਘੱਟ ਇਹਨੂੰ ਢੱਕ ਦਿਓ ਕਰਾ, ਇਹਨੂੰ ਆਸੇ ਪਾਸੇ ਕੋਈ ਨਾ ਕੋਈ ਯਾਨੀ ਬੰਦ ਕਰ ਦਿਓ ਕਰਾ। ਆਹ ਇੰਨਾ ਬਿਮਾਰੀ ਦਾ ਘਰ ਆ, ਮੀਂਹ ਪੈਂਦੇ ਆ, ਉਹ ਪੁੱਛੋ ਨਾ ਕਰਾ। ਅੱਜ ਨਾਲੇ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਵਾਂ, ਨਾਲ ਦੀ ਨਾਲ ਆਈ ਚੱਲ ਬਈ, ਦੱਸਣਾ ਚਾਹੁੰਦਾ ਵੀ ਈਓ ਦਾ ਕੰਮ ਨਹੀਂ ਆ ਆਹ। ਈਓ ਨੂੰ ਤਾਂ ਮੈਂ ਡਰਦਾ ਫੋਨ ਨਹੀਂ ਕਰਦਾ ਇੱਥੇ ਆਪਣੇ ਨਗਰ ਕੌਂਸਲ ਈਓ ਨੂੰ ਤਾਂ, ਕਿਉਂਕਿ ਉਹ ਕਹਿੰਦਾ ਸਾਡਾ ਤਾਂ ਕੰਮ ਹੈ ਨਹੀਂ। ਹੁਣ ਆਹ ਪਤਾ ਨਹੀਂ ਕੰਮ ਕਿਹਦਾ ਵਾ, ਮੈਨੂੰ ਲੱਗਦਾ ਡੀਸੀ ਦਾ ਹੋਊਗਾ ਜਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਹੋਊਗਾ ਕੰਮ ਆਹ, ਜਾਂ ਫਿਰ ਭਾਈ ਕਿਸੇ ਹੋਰ ਦਾ ਹੋਊਗਾ, ਜਾਂ ਫਿਰ ਭਾਈ ਆਹ ਲੋਕਾਂ ਨੂੰ ਚੱਕਣਾ ਪੈਣਾ ਵਾ ਫਿਰ। ਜੇ ਇਹਨਾਂ ਨੇ ਕੂੜੇ ਦਾ ਕੋਈ ਖਾਸ ਹੱਲ ਨਾ ਕੀਤਾ, ਟੀਟੂ ਬਾਣੀਆਂ ਰੇਹੜੀਆਂ ਭਰ ਕੇ ਸਿੱਧਾ ਉੱਥੇ ਸੱਟ ਕੇ ਆਊਗਾ। ਠੀਕ ਆ ਬਾਈ ਕਰਾ?
ਠੀਕ ਹੈ।
ਸਿੱਧਾ ਜਾਵਾਂਗੇ, ਯਾਨੀ ਕਹਿਣ ਦਾ ਭਾਵ ਆਹ ਕੂੜਾ ਇਹਨਾਂ ਦੇ ਦਫ਼ਤਰਾਂ ਦੇ ਵਿੱਚ ਸੱਟ ਕੇ ਆਊਗਾ ਟੀਟੂ ਬਾਣੀਆਂ ਕਰਾ। ਫੇਰ ਕਹਿਣਗੇ ਟੀਟੂ ਬਾਣੀਆਂ ਬੋਲਦਾ ਵਾ, ਟੀਟੂ ਬਾਣੀਆਂ ਬੇਇੱਜ਼ਤੀ ਕਰਦਾ ਵਾ। ਅੱਜ ਸਾਡੇ ਵੱਡੇ ਵੱਡੇ ਲੀਡਰ ਸਾਰੇ ਚੁੱਪ ਨੇ ਕਰਾ, ਸਾਰਿਆਂ ਦੇ ਮੂੰਹ 'ਚ ਦੰਦਲ ਪੈ ਗਈ ਕਰਾ। ਜਦੋਂ ਸਫਾਈ ਅਵਾਰਡ ਮਿਲਿਆ ਸੀਗਾ, ਆਹੀ ਲੀਡਰ ਕਹਿੰਦੇ ਸੀਗੇ ਅਸੀਂ ਕੀਤਾ ਕੰਮ, ਅਸੀਂ ਕੀਤਾ ਕੰਮ, ਅਸੀਂ ਕੀਤਾ। ਉਦੋਂ ਵੀ ਟੀਟੂ ਬਾਣੇ ਦੇ ਕੰਮ ਨਹੀਂ ਦਿਖੇ। ਅੱਜ ਆਹ ਢੇਰ ਦੇਖ ਲਓ ਕਰਾ, ਲੰਬਾ ਆ ਆਈ ਚਲੋ, ਆ ਦਿਖਾਈ ਚਲੋ ਢੇਰ ਥੋੜਾ ਜਿਹਾ। ਇੱਥੇ ਮਰੇ ਹੋਏ ਕੁੱਤੇ ਵੀ ਪਏ ਆ ਪਿੱਛੇ ਜੇ ਕਰਾ, ਇੱਥੇ ਮਰੇ ਹੋਏ ਚੂਹੇ, ਜੀਵ ਜੰਤੂ ਸਾਰਾ ਕੁਛ ਇੱਥੇ ਐ ਪਿਆ ਵਾ। ਪਹਿਲਾਂ ਵੀ ਢੋਲ ਵਜਾ ਵਜਾ ਕੇ ਕੂੜੇ ਚੁਕਾਏ ਸੀਗੇ, ਤੇ ਹੁਣ ਫਿਰ ਇਹਦਾ ਹਾਲ ਦੇਖ ਲਓ ਜੀ ਕਰਾ, ਕੂੜੇ ਦਾ ਕਰਾ। ਆਹ ਦੇਖੋ ਕਰਾ, ਇੱਥੇ ਯਾਨੀ ਲਿਆ ਲਿਆ ਸਿੱਟੀ ਜਾਂਦੇ, ਕੋਈ ਇੱਥੇ ਸਾਧਨ ਨਹੀਂ ਆ। ਮੁੱਲਾਂਪੁਰ ਸ਼ਹਿਰ ਸਾਡਾ ਕੂੜੇ ਦਾ ਢੇਰ ਬਣ ਗਿਆ। ਬਾਲੀ ਕਹਿੰਦਾ thank you, ਮਿਹਰਬਾਨੀ, ਸ਼ੁਕਰੀਆ।